ਠੀਕਰ ਫੋਰ ਦਿਲੀਸ ਸਿਰ ਪ੍ਰਭ ਪੁਰ ਕੀਆ ਪਇਆਨ। ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਖ। ਹੈ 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 ਸਭ ਜਗ ਭਇਓ ਜੈ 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 ਸੁਰ ਲੋਕ। ਅਰਜੁਨ ਹਰਿ ਗੋਬਿੰਦ ਨੋ ਸਿਮਰਉ ਸ਼੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਇ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਇ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਨੇ ਅਪਾਰ ਮਿਹਰਾਮਤ ਕਰਕੇ ਸੰਧਿਆ ਵੇਲੇ ਦੇ ਦੀਵਾਨ ਦੀ ਹਾਜ਼ਰੀ ਬਖਸ਼ ਕੇ ਨਿਵਾਜਿਆ। ਸਮਾਂ ਹੈ ਗੁਰਮਤਿ ਵਿਚਾਰ ਦਾ, ਗੁਰੂ ਕਿਰਪਾ ਕਰੇ। ਆਓ ਮਨੋਬਿਰਤੀਆਂ ਇਕਾਗਰ ਕਰਕੇ ਪਾਤਸ਼ਾਹ ਦੀ ਗੋਦ ਅੰਦਰ ਹਾਜ਼ਰੀ ਲਵਾਈਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤਿਨਾਂ ਦੀ ਬਾਣੀ ਦੀ ਵਿਚਾਰ ਕਰਦਿਆਂ ਪਿਛਲੇ ਦੀਵਾਨ ਅੰਦਰ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ, ਸਾਧੂ ਇਹ ਜਗ ਭਰਮ ਭੁਲਾਨਾ। ਇਹ ਜਗਤ ਵਹਿਮਾਂ, ਭਰਮਾਂ, ਵਿਕਾਰਾਂ ਤੇ ਕਈ ਤਰ੍ਹਾਂ ਦੇ ਤੌਖਲਿਆਂ ਦੇ ਕਾਰਨ, ਮਨ ਦੀ ਦੁਬਿਧਾ ਦੇ ਕਾਰਨ ਕੁਰਾਹੇ ਪਿਆ, ਭਟਕਦਾ ਪਿਆ, ਪਰ ਇਹ ਭੁੱਲ ਜਾਂਦਾ ਭਾਦੋਏ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਕਿਉਂਕਿ ਪਾਤਸ਼ਾਹ ਦੀ ਬਾਣੀ ਨੇ ਇਹ ਸਿਧਾਂਤ ਬਖਸ਼ਿਸ਼ ਕੀਤਾ ਵੀ ਗੁਰੂ ਕੀ ਬਾਣੀ ਕੋਈ ਕੰਨ ਵਿੱਚ ਮਾਰਨ ਵਾਲਾ ਮੰਤਰ ਨਹੀਂ ਹੈ। ਗੁਰੂ ਕੀ ਬਾਣੀ ਤਵੀਤ ਵਿੱਚ ਪਾਉਣ ਵਾਲਾ ਕੋਈ ਐਸਾ ਜੰਤਰ ਨਹੀਂ ਜਿੰਨੇ ਕੋਲ ਪਹਿਨਣ ਦੇ ਨਾਲ ਕੁਝ ਤਬਦੀਲੀ ਲਿਆਉਣੀ ਹੈ, ਬਲਕਿ ਗੁਰੂ ਕੀ ਬਾਣੀ ਹੈ ਜੀਵਨ ਜਾਚ, ਜਿਹੜੀ ਬਾਣੀ ਨੇ ਕੁਰਾਹੇ ਪਏ ਹੋਏ ਮਨੁੱਖ ਨੂੰ ਸਿੱਧੇ ਰਸਤੇ ਤੇ ਲਿਆਉਣਾ, ਉਹਨੂੰ ਟੋਕਣਾ, ਉਹਨੂੰ ਵਰਜਣਾ ਤੇ ਵਰਜ ਕੇ ਝਿੜਕ ਕੇ ਛੱਡਣਾ ਨਹੀਂ, ਬਲਕਿ ਬਾਂਹ ਤੋਂ ਫੜ ਕੇ ਫਿਰ ਸਿੱਧੇ ਰਸਤੇ ਤੇ ਪਾ ਵੀ ਦੇਣਾ ਵੀ ਤੇਰਾ ਮਨੋਰਥ ਤੇ ਠੀਕ, ਤੇਰੀ ਭਾਵਨਾ ਤੇ ਅਦਬ ਦੇਣ ਯੋਗ ਹੈ, ਪਰ ਜਿਹੜੇ ਰਸਤੇ ਤੇ ਚੱਲਿਆ ਸੀ ਉਹ ਠੀਕ ਨਹੀਂ। ਮਨੋਰਥ ਉਹੀ ਰਵੇਗਾ, ਮੰਜ਼ਿਲ ਉਹੀ ਰਵੇਗੀ, ਪਰ ਤੇਰਾ ਰਸਤਾ ਗੁਰੂ ਨੇ ਬਦਲ ਦੇਣਾ। ਇਸੇ ਕਰਕੇ ਪਾਤਸ਼ਾਹ ਨੇ ਬਚਨ ਕੀਤੇ ਸਨ ਵੀ ਜੰਗਲਾਂ ਵਿੱਚ ਜਾ ਕੇ ਕੰਦ ਮੂਲ ਖਾਣ ਦਾ ਕੋਈ ਲਾਭ ਨਹੀਂ, ਰੱਬ ਨੂੰ ਹੀ ਮਿਲਣਾ, ਆਪਣੇ ਦਿਲ ਦੀ ਪੜਚੋਲ ਕਰ, ਰੱਬ ਅੰਦਰ ਬੈਠਾ। ਕੁਦਰਤ ਦੇ ਵਿੱਚ ਝਾਤ ਮਾਰ, ਰੱਬ ਕੁਦਰਤ ਦੇ ਵਿੱਚ ਰਮਿਆ ਹੋਇਆ। ਇਸੇ ਤਰ੍ਹਾਂ ਅੱਜ ਦੇ ਇਸ ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਜੀ ਨੇ ਜੋਗ ਮਤ ਦੀ ਗੱਲ ਕੀਤੀ ਹੈ। ਉਹ ਮਤ ਜਿਹਦਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਪ੍ਰਕਾਸ਼ ਸਮੇਂ ਵੀ ਤੇ ਪ੍ਰਕਾਸ਼ ਤੋਂ ਪਹਿਲਾਂ ਵੀ ਇਸ ਦੇਸ਼ ਦੇ ਵਿੱਚ ਬੜਾ ਪ੍ਰਭਾਵ ਸੀ, ਕਿਉਂਕਿ ਸਾਨੂੰ ਇਹਦਾ ਸਪਸ਼ਟ ਨਿਰਣਾ ਮਿਲਦਾ ਹੈ, ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੈ ਅੰਧ ਤੀਨੇ ਉਜਾੜੇ ਕਾ ਬੰਦ। ਸਨਾਤਨ ਮਤ ਦਾ ਇੱਕ ਫਿਰਕਾ ਹੈ ਜਿਹਦੇ ਅਨੁਸਾਰ ਮੰਨਿਆ ਜਾਂਦਾ ਹੈ ਵੀ ਕੰਨ ਪੜਵਾ ਕੇ ਕੋਈ ਮੁੰਡਨ ਵੀ ਕਰਵਾ ਲੈਂਦਾ ਹੈ, ਕੋਈ ਖਿੰਥਾ ਵੀ ਧਾਰਨ ਕਰ ਲੈਂਦਾ ਹੈ, ਕੋਈ ਭਸਮ ਲਾਉਂਦਾ ਹੈ। ਇਹਨਾਂ ਸਾਰੀਆਂ ਚੀਜ਼ਾਂ ਲਾਉਣ ਦਾ ਕਾਰਨ ਉਹਨਾਂ ਲੋਕਾਂ ਦੇ ਅਨੁਸਾਰ ਇੱਕ ਧਾਰਮਿਕ ਕਰਮ ਹੈ। ਪਰ ਜਪਜੀ ਸਾਹਿਬ ਪਾਵਨ ਬਾਣੀ ਨੂੰ ਪੜ੍ਹੋ ਤੇ ਉੱਥੇ ਸਤਿਗੁਰੂ ਜੀ ਨੇ ਇਹ ਸਪਸ਼ਟ ਕੀਤਾ ਹੈ, ਕਹਿਣ ਲੱਗੇ, ਜੇ ਮੁੰਦਰਾਂ ਪਾਉਣੀਆਂ ਨੇ ਕਿਹੜੀਆਂ ਪਹਿਨਣੀਆਂ ਚਾਹੀਦੀਆਂ ਨੇ, ਜੇ ਸਵਾਹ ਮਲਣੀ ਹੈ, ਜੇ ਵਿਭੂਤੀ ਲਾਉਣੀ ਹੈ, ਕਿਉਂਕਿ ਤੇਰੀ ਸੋਚ ਆਖਦੀ ਹੈ ਸਵਾਹ ਲਾਉਣ ਦੇ ਨਾਲ ਅੰਦਰ ਠੰਡਾ ਹੁੰਦਾ ਹੈ। ਪਰ ਪਾਤਸ਼ਾਹ ਆਖਦੇ ਨੇ, ਜਿਹੜੀ ਸਵਾਹ ਬੁਝੀ ਹੋਈ ਅੱਗ ਦੀ ਰਾਖ ਤੂੰ ਪਿੰਡੇ ਤੇ ਲਾ ਕੇ ਪਿੰਡਾ ਕਾਲਾ ਕਰੀ ਫਿਰਦਾ, ਇਹ ਸਰੀਰ ਨੂੰ ਤੇ ਠੰਡਿਆਂ ਕਰ ਸਕਦੀ ਹੈ, ਪਰ ਮਨ ਨੂੰ ਠੰਡਾ ਇਹਨਾਂ ਨੇ ਕਰਨਾ ਨਹੀਂ। ਮੁੰਦਾਂ ਸੰਤੋਖ ਸ਼ਰਮ ਪਤ ਝੋਲੀ ਧਿਆਨ ਕੀ ਕਰੈ ਵਿਭੂਤ, ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ, ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ, ਆਦੇਸ਼ ਤਿਸੈ ਆਦੇਸ਼। ਕਿਉਂਕਿ ਜੋਗੀ ਲੋਕਾਂ ਦੇ ਵਿੱਚ ਇਹ ਤਕੀਆ ਕਲਾਮ ਕਹਿ ਲੋ, ਜਦੋਂ ਇੱਕ ਦੂਜੇ ਨੂੰ ਮਿਲਣਗੇ ਉਹ ਆਦੇਸ਼ ਸ਼ਬਦ ਵਰਤਦੇ ਨੇ। ਇਹੀ ਸ਼ਬਦ ਆਦੇਸ਼, ਬਾਬਾ ਆਦੇਸ਼ ਵੀ ਆਪਾਂ ਪੜਾਂਗੇ। ਪਾਤਸ਼ਾਹ ਇਸ ਪਾਵਨ ਸ਼ਬਦ ਵਿੱਚ ਕਹਿ ਰਹੇ ਨੇ, ਤਿਹ ਜੋਗੀ ਕਉ ਜੁਗਤ ਨਾ ਜਾਣੋ, ਮੈਂ ਨਹੀਂ ਮੰਨਦਾ ਵੀ ਉਸ ਜੋਗੀ ਦੇ ਕੋਲ ਕੋਈ ਜੁਗਤ ਹੈ। ਕਿਹੜਾ ਜੋਗੀ? ਲੋਭ ਮੋਹ ਮਾਇਆ ਮਮਤਾ ਫੁਨ ਜੇ ਘਟ ਮਾਹਿ ਪਛਾਨੋ। ਜਿਹਦੇ ਮਨ ਦੇ ਅੰਦਰ ਲਾਲਚ ਤੇ ਮੋਹ ਹੈ, ਜਿਹਦੇ ਮਨ ਦੇ ਅੰਦਰ ਮਾਇਆ ਦੀ ਮਮਤਾ ਦਾ ਪ੍ਰਭਾਵ ਹੈ, ਜਿਹਦੇ ਅੰਦਰ ਇਹਨਾਂ ਚੀਜ਼ਾਂ ਦੇ ਝਲਕਾਰੇ ਪੈਂਦੇ ਨੇ, ਪਾਤਸ਼ਾਹ ਕਹਿਣ ਲੱਗੇ ਕਿੰਨੇ ਵੀ ਕਰਮ ਕਰੇ ਪਰ ਮੇਰੇ ਅਨੁਸਾਰ ਉਹ ਜੋਗੀ ਅਖਵਾਉਣ ਦਾ ਹੱਕਦਾਰ ਨਹੀਂ, ਕਿਉਂਕਿ ਜੋਗ ਨਾ ਖਿੰਥਾ, ਜੋਗ ਨਾ ਡੰਡੈ, ਜੋਗ ਨਾ ਭਸਮ ਚੜਾਈਐ। ਨਾ ਤੇ ਇਕੱਲੀ ਖਿੰਥਾ ਪਹਿਨ ਨਾਲ, ਭਾਵ ਉਹ ਝੋਲੀ ਜਿਹੀ ਪਹਿਨਣ ਦੇ ਨਾਲ ਗੱਲ ਬਣੇਗੀ, ਨਾ ਹੀ ਇਕੱਲਾ ਹੱਥ ਵਿੱਚ ਡੰਡਾ ਫੜ ਲੈਣਾ ਕਿਸੇ ਜਾਨਵਰਾਂ ਦੀ ਰੋਕਥਾਮ ਲਈ, ਇਹੀ ਇਕੱਲਾ ਪ੍ਰਵਾਨ, ਤੇ ਨਾ ਭਸਮ ਲਾ ਲੈਣੀ, ਵਿਭੂਤੀ ਮਲ ਲੈਣੀ ਪ੍ਰਵਾਨ। ਜੋਗ ਨਾ ਖਿੰਥਾ, ਜੋਗ ਨਾ ਡੰਡੈ, ਜੋਗ ਨਾ ਭਸਮ ਚੜਾਈਐ, ਜੋਗ ਨਾ ਮੁੰਡੀ ਮੂੰਡ ਮੁੰਡਾਇਐ, ਜੋਗ ਨਾ ਸਿੰਘੀ ਵਾਹੀਐ। ਸਿਰਫ ਮੁੰਦਰਾਂ ਪਹਿਨ ਲੈਣਾ ਇਹ ਜੋਗ ਦੀ ਪਰਿਭਾਸ਼ਾ ਨਹੀਂ ਹੈ। ਸਿਰਫ ਮੁੰਡਨ ਕਰਵਾ ਲੈਣਾ, ਆਖਣਾ ਵੀ ਜੋਗੀ ਬਣ ਗਏ ਐ, ਤੇ ਪਾਤਸ਼ਾਹ ਕਹਿਣ ਲੱਗੇ ਸਿਰਫ ਤੇ ਸਿਰਫ ਸਿੰਘੀ ਵਜਾ ਲੈਣੀ, ਕਹਿਣਾ ਜੋਗੀ ਬਣ ਗਿਆ, ਅਸਲ ਦੇ ਵਿੱਚ ਇਹ ਜੋਗ ਦੀ ਪਰਿਭਾਸ਼ਾ ਨਹੀਂ। ਪਰਿਭਾਸ਼ਾ ਕੀ ਹੈ? ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ, ਗੱਲੀ ਜੋਗ ਨਾ ਹੋਈ, ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਜੋਗੀ ਕਹੀਐ ਸੋਈ। ਗੱਲਾਂ ਦੇ ਨਾਲ ਜੋਗ ਨਹੀਂ ਹੋਵੇਗਾ। ਸਿਰਫ ਇੱਥੇ ਜੋਗ ਦੀ ਗੱਲ ਨਹੀਂ, ਗੱਲਾਂ ਦੇ ਨਾਲ ਕੋਈ ਸਿੱਖ ਨਹੀਂ ਬਣ ਜਾਂਦਾ, ਗੱਲਾਂ ਦੇ ਨਾਲ ਕੋਈ ਸਨਾਤਨੀ ਨਹੀਂ ਬਣ ਜਾਂਦਾ, ਗੱਲਾਂ ਦੇ ਨਾਲ ਕੋਈ ਬਹੁਤਾ ਧਰਮੀ ਨਹੀਂ ਬਣ ਜਾਂਦਾ, ਦਾਅਵੇ ਜਿੰਨੇ ਮਰਜ਼ੀ ਕਰੇ। ਇਸ ਕਰਕੇ ਪਾਤਸ਼ਾਹ ਕਿਰਪਾ ਕਰਦੇ ਨੇ, ਜੇ ਜੋਗ ਧਾਰਨ ਕਰਨਾ ਨਾ ਤੇ ਸਰੀਰ ਨੂੰ ਤਪਾ ਕੇ ਨਹੀਂ, ਕਿਉਂਕਿ ਤਨ ਨਾ ਤਪਾਏ ਤਨੂਰ ਜਿਉ ਬਾਲਣ ਹੱਡ ਨਾ ਬਾਲ। ਜੇ ਜੋਗ ਧਾਰਨ ਕਰਨਾ ਤੇ ਜੰਗਲਾਂ ਵਿੱਚ ਜਾ ਕੇ ਕੰਦ ਮੂਲ ਚੁਣ ਕੇ ਖਾਣ ਦੀ ਲੋੜ ਨਹੀਂ, ਕਿਉਂਕਿ ਜਿਹੜੇ ਜੋਗ ਦੀ ਤੂੰ ਗੱਲ ਕਰਦਾ ਪਿਆ ਇਹ ਬੜਿਆਂ ਨੇ ਕੀਤਾ, ਬੜਿਆਂ ਨੇ ਯਤਨ ਕੀਤੇ, ਪਰ ਹੋਇਆ ਕੀ? ਜੋਗ ਸਿੱਧ ਆਸਣ ਚੌਰਾਸੀ ਏ ਪੀ ਕਰ ਕਰ ਰਹਿਆ, ਵੱਡੀ ਆਰਜਾ ਫਿਰ ਫਿਰ ਜਨਮੈ ਹਰ ਸਿਉ ਸੰਗ ਨਾ ਗਹਿਆ। ਕਹਿਣ ਲੱਗੇ ਜਿਨ੍ਹਾਂ ਨੇ ਜੋਗ ਮਤ ਧਾਰਨ ਕੀਤਾ ਉਹਨਾਂ ਨੇ ਆਪਣੇ ਸਰੀਰ ਨੂੰ ਸਾਧ ਲਿਆ, ਸਾਹ ਰੋਕ ਕੇ ਰਹਿਣ ਲੱਗ ਪਏ। ਤੇ ਜਦੋਂ ਸਾਹ ਰੋਕੇ ਆਪਾਂ ਵੇਖਦੇ ਹਾਂ, ਜੇ ਕਿਤੇ ਟੈਲੀਵਿਜ਼ਨ ਵਿੱਚ ਵੀ ਜੋਗੀਆਂ ਦੀ ਸ਼ਕਲ ਵੇਖੀ ਹੋਵੇ, ਭਰਵੱਟੇ ਵੀ ਬੜੇ ਵੱਡੇ, ਹੱਥਾਂ ਦੇ ਨਾਖੂਨ ਵੀ ਬੜੇ ਵੱਡੇ ਤੇ ਵਡੇਰੀਆਂ ਉਮਰਾਂ ਵਾਲੇ ਹੋਣਗੇ। ਪਾਤਸ਼ਾਹ ਕਹਿਣ ਲੱਗੇ ਉਮਰ ਵੱਡੀ ਹੋਈ ਸਾਹ ਰੋਕ ਕੇ ਤੇ ਕੀ ਖੱਟਿਆ, ਕਿਉਂਕਿ ਇਸ ਤਰ੍ਹਾਂ ਦੀ ਨਾਲ ਕਦੇ ਰੱਬ ਦੀ ਪ੍ਰਾਪਤੀ ਨਹੀਂ। ਜੋਗ ਸਿੱਧ ਆਸਣ ਚੌਰਾਸੀ ਏ ਪੀ ਕਰ ਕਰ ਰਹਿਆ, ਵੱਡੀ ਆਰਜਾ ਫਿਰ ਫਿਰ ਜਨਮੈ ਹਰ ਸਿਉ ਸੰਗ ਨਾ ਗਹਿਆ। ਫਿਰ ਪਾਤਸ਼ਾਹ ਨੂੰ ਬੜੇ ਪ੍ਰੇਮ ਦੇ ਨਾਲ ਪੁੱਛਿਆ, ਫਿਰ ਜੋਗ ਕਿਵੇਂ ਧਾਰਨ ਹੁੰਦਾ, ਕਿਸ ਤਰ੍ਹਾਂ ਮੈਂ ਉਹ ਜੋਗ ਦੀ ਪ੍ਰਾਪਤੀ ਕਰਾਂ ਜਿਹੜਾ ਜੋਗ ਤੁਹਾਡੇ ਦਰ ਤੇ ਪ੍ਰਵਾਨ ਹੈ? ਤੇ ਪਾਤਸ਼ਾਹ ਕਿਰਪਾ ਕਰਦੇ ਨੇ, ਸੁਣਿਆ ਦੀਆਂ ਪੌੜੀਆਂ ਚਾਰ ਨੇ, ਉਹਦੇ ਵਿੱਚ ਇਹ ਸ਼ਬਦ ਆਉਂਦਾ, ਜੇ ਸੁਣ ਲਈਏ ਤੇ ਜੋਗ ਦੇ ਵਾਂਗ ਧਿਆਨ ਲੱਗਣ ਦੀ ਪ੍ਰਕਿਰਿਆ ਦਾ ਪਤਾ ਲੱਗ ਜਾਂਦਾ। ਜਿਨ੍ਹਾਂ ਨੇ ਸੁਣਿਆ ਗੁਰੂ ਦਾ ਉਪਦੇਸ਼, ਜਿਨ੍ਹਾਂ ਨੇ ਮੰਨਿਆ ਗੁਰੂ ਦਾ ਉਪਦੇਸ਼ ਤੇ ਜਿਨ੍ਹਾਂ ਨੇ ਜੀਵਨ ਵਿੱਚ ਧਾਰਨ ਕੀਤੀ ਹੈ ਗੁਰੂ ਕੀ ਸਿੱਖਿਆ, ਫਿਰ ਉਹਨਾਂ ਦੇ ਬਾਬਤ ਭੱਟ ਸਹਿਬਾਨਾਂ ਨੇ ਆਖਿਆ, ਪ੍ਰਥਮੇ ਨਾਨਕ ਚੰਦ ਜਗਤ ਭਇਓ ਆਨੰਦ, ਤਾਰਨ ਮਨੁੱਖ ਜਨ ਕੀਓ ਪਰਗਾਸ, ਗੁਰ ਅੰਗਦ ਦਿਓ ਨਿਧਾਨ, ਅਕਥ ਕਥਾ ਗਿਆਨ ਪੰਚ ਭੂਤ ਬਸ ਕੀਨੇ, ਜਮਤ ਨਾ ਤਰਾਸ, ਗੁਰ ਅਮਰ ਗੁਰੂ ਸ਼੍ਰੀ ਸਤ, ਕਲਯੁਗ ਰਾਖੀ ਪਤ, ਅਗਨ ਦੇਖਤ ਗਤ ਚਰਨ ਕਵਲ ਜਾਸ, ਸਭ ਬਿਦ ਮਾਨਿਓ ਮਨ ਤਬ ਹੀ ਭਇਓ ਪ੍ਰਸੰਨ, ਰਾਜ ਜੋਗ ਤਖਤ ਦੀਅਨ ਗੁਰੂ ਰਾਮਦਾਸ। ਅਸਲ ਵਿੱਚ ਜਿਹੜਾ ਜੋਗ ਇੱਥੇ ਪ੍ਰਵਾਨ ਹੈ, ਇਹ ਉਹ ਜੋਗ ਹੈ ਜਿਹੜਾ ਗੁਰੂ ਰਾਮਦਾਸ ਪਾਤਸ਼ਾਹ ਦੇ ਸਿਰ ਤੇ ਛਤਰ ਝੁੱਲਦਾ। ਇੱਥੇ ਉਹ ਜੋਗ ਪ੍ਰਵਾਨ ਨਹੀਂ ਜਿਨ੍ਹਾਂ ਦੀਆਂ ਨਿਸ਼ਾਨੀਆਂ ਸਤਿਗੁਰੂ ਨੇ ਦੱਸੀਆਂ ਨੇ। ਕਹਿਣ ਲੱਗੇ ਤਿਹ ਜੋਗੀ ਕੋ ਜੁਗਤ ਨਾ ਜਾਣੋ, ਲੋਭ ਮੋਹ ਮਾਇਆ ਮਮਤਾ ਫੁਨ ਜਿਹ ਘਟ ਮਾਹੇ ਪਛਾਨੋ। ਇਹ ਰਹਾਉ ਵਾਲਾ ਬੰਦ ਹੈ। ਅਗਲੇ ਬੰਦ ਵਿੱਚ ਕਿਰਪਾ ਕੀਤੀ ਹੈ ਵੀ ਮੇਰੇ ਅਨੁਸਾਰ ਜੋਗੀ ਫਿਰ ਕੌਣ ਹੈ? ਪਾਤਸ਼ਾਹ ਆਖ ਰਹੇ ਨੇ, ਪਰ ਨਿੰਦਾ ਉਸਤਤ ਨਹਿ ਜਾਕੈ, ਕੰਚਨ ਲੋਹ ਸਮਾਨੋ, ਜਿਹਦੇ ਅੰਦਰ ਪਰਾਈ ਨਿੰਦਿਆ ਨਹੀਂ, ਜਿਹਦੇ ਅੰਦਰ ਕਿਸੇ ਦੀ ਖੁਸ਼ਾਮਦ ਕਰਨ ਵਾਲੀ ਉਸਤਤ ਨਹੀਂ, ਜਿਹਦੇ ਅੰਦਰ ਲੋਹਾ ਤੇ ਸੋਨਾ ਇੱਕ ਬਰਾਬਰ ਕਰਕੇ ਜਾਣਨ ਦੀ ਤਾਕਤ ਹੈ, ਅਸਲ ਦੇ ਵਿੱਚ ਉਹਨੂੰ ਜੋਗੀ ਆਖਿਆ ਜਾ ਸਕਦਾ ਹੈ। ਹਰਖ ਸੋਗ ਤੇ ਰਹਿ ਅਤੀਤਾ, ਜੋਗੀ ਤਾਹੇ ਬਖਾਨੋ। ਹੁਣ ਪਾਤਸ਼ਾਹ ਦਾ ਬੜਾ ਪਿਆਰਾ ਸ਼ਬਦ ਹੈ। ਜਦੋਂ ਜੋਗ ਮਤ ਦੇ ਬਾਰੇ ਤੁਸੀਂ ਪੜ੍ਹਨਾ ਕਰੋ, ਪੜਚੋਲ ਕਰੋ, ਤੇ ਇੱਕ ਗੱਲ ਸਾਹਮਣੇ ਆਵੇਗੀ, ਜੋਗੀ ਲੋਕਾਂ ਦੇ ਵਿੱਚ ਸ਼ਰਾਬ ਦਾ ਨਸ਼ਾ ਬਹੁਤ ਮਾਤਰਾ ਵਿੱਚ ਕੀਤਾ ਜਾਂਦਾ ਹੈ। ਅਸਲ ਦੇ ਵਿੱਚ ਉਹਨਾਂ ਦਾ ਮੰਨਣਾ ਵੀ ਜੇ ਸ਼ਰਾਬ ਦੇ ਨਸ਼ੇ ਵਿੱਚ ਮਨ ਮਸਤ ਹੋਵੇ ਤੇ ਮਨ ਟਿਕ ਜਾਂਦਾ, ਤੇ ਪਾਤਸ਼ਾਹ ਇੱਥੇ ਕਿਰਪਾ ਕਰਦੇ ਨੇ, ਜੇ ਮਨ ਨੂੰ ਟਿਕਾਉਣਾ ਨਾ, ਇਹ ਯਾਦ ਰੱਖ, ਤੂੰ ਗੁੜ ਦੀ ਵਰਤੋਂ ਕਰਦਾ ਸ਼ਰਾਬ ਕੱਢਣ ਵਾਸਤੇ, ਤੂੰ ਭੱਠੀ ਲਾਉਣਾ ਸ਼ਰਾਬ ਕੱਢਣ ਵਾਸਤੇ, ਉਹਦਾ ਰਸ ਪੈਦਾ ਕਰਦਾ ਤੇ ਉਹਨੂੰ ਆਖਦਾ ਵੀ ਇਹ ਸ਼ਰਾਬ ਹੈ, ਇਹ ਪੀਤੀ ਤੇ ਇਹਨੇ ਮਨ ਨੂੰ ਟਿਕਾ ਦੇਣਾ। ਆ ਤੈਨੂੰ ਦੱਸਾਂ, ਗੁਰੂ ਕੀ ਬਾਣੀ ਦੇ ਅਨੁਸਾਰ ਜੇ ਤੂੰ ਸ਼ਰਾਬ ਦੀ ਵੀ ਕਿਰਿਆ ਜਾਣਦਾ ਤੇ ਕਿਹੜੀ ਪ੍ਰਵਾਨ ਹੈ। ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਸ ਪਾਈਐ, ਪਾਠੀ ਪਵਨ ਪ੍ਰੇਮ ਕਾ ਪੋਚਾ, ਇਤ ਰਸ ਅੰਮਿਓ ਚੁਆਈਐ। ਬਾਬਾ ਮਨ ਮਤ ਵਾਰੋ ਨਾਮ ਰਸ ਪੀਵੈ, ਅਹਨਸ ਬਣੀ ਪ੍ਰੇਮ ਲਿਵ ਲਾਗੀ, ਸ਼ਬਦ ਅਨਾਹਦ ਗਿਆ। ਕਹਿਣ ਲੱਗੇ ਜਿਹੜਾ ਨਾਮ ਦਾ ਨਸ਼ਾ ਕਰਦਾ, ਜਿਹਨੂੰ ਨਾਮ ਦੇ ਵਿੱਚੋਂ ਰਸ ਆਉਣ ਲੱਗ ਪਿਆ, ਫਿਰ ਇਹ ਰਸ ਬਿਸਰ ਗਏ ਰਸ ਔਰ ਕਰਮ ਤੇ ਧਰਮ ਦੇ ਕਰਦਾ, ਪਰ ਨਸ਼ੇ ਦੇ ਵਿੱਚ ਮਸਤ ਹੋ ਕੇ ਆਖਦਾ ਮਨ ਟਿਕਣਾ, ਇਹਨਾਂ ਕਰਮਾਂ ਦੇ ਨਾਲ ਮਨ ਟਿਕਣ ਵਾਲਾ ਨਹੀਂ। ਹਰਖ ਸੋਗ ਤੇ ਰਹਿ ਅਤੀਤਾ, ਬਹੁਤੀ ਖੁਸ਼ੀ ਤੇ ਬਹੁਤੇ ਗਮ ਦਾ ਪ੍ਰਭਾਵ ਕਦੇ ਆਪਣੇ ਤੇ ਪੈਣ ਨਹੀਂ ਦਿੰਦਾ ਵੀ ਖੁਸ਼ੀ ਆਵੇ ਤੇ ਰੱਬ ਨੂੰ ਭੁਲਾ ਦਵੇ, ਦੁੱਖ ਆਉਣ ਤੇ ਰੱਬ ਦੇ ਨਾਲ ਉਲਾਮਿਆਂ ਵਾਲੀਆਂ ਗੱਲਾਂ ਕਰੇ। ਜਿਹੜਾ ਇਹਨਾਂ ਚੀਜ਼ਾਂ ਤੋਂ ਨਿਰਲੇਪ ਹੈ, ਪਾਤਸ਼ਾਹ ਕਹਿਣ ਲੱਗੇ ਜੋਗੀ ਉਹ ਹੈ। ਚੰਚਲ ਮਨ ਦਹਿ ਦਿਸ ਕੋ ਧਾਵਤ, ਅਚਲ ਜਾਹੇ ਠਹਿਰਾਨੋ। ਮਨ ਚੰਚਲ ਹੈ, ਇਹ ਦਸਾਂ ਦਿਸ਼ਾਵਾਂ ਦੇ ਵਿੱਚ ਭਟਕਦਾ ਹੈ, ਦਸਾਂ ਪਾਸਿਆਂ ਵਿੱਚ ਦੌੜਦਾ ਹੈ। ਜਿਸ ਮਨੁੱਖ ਨੇ ਇਸ ਮਨ ਨੂੰ ਟਿਕਾ ਲਿਆ, ਕਿਉਂਕਿ ਸਭ ਤੋਂ ਵੱਡਾ ਤੇ ਔਖਾ ਕਰਮ ਹੈ ਮਨ ਨੂੰ ਟਿਕਾਉਣਾ। ਕਹਿਣ ਲੱਗੇ ਜਿਹੜੇ ਮਨੁੱਖ ਨੇ ਮਨ ਨੂੰ ਟਿਕਾ ਲਿਆ, ਕਹੋ ਨਾਨਕ ਇਹ ਬਿਧ ਕੋ ਜੋ ਨਰ ਮੁਕਤ ਤਾਹਿ ਤੁਮ ਜਾਣੋ। ਜਿਹੜਾ ਮਨੁੱਖ ਇਸ ਕਿਸਮ ਦਾ, ਜਾਂ ਇੰਜ ਕਹਿ ਲਈਏ ਵੀ ਜਿਹੜਾ ਮਨੁੱਖ ਇਸ ਪੈਰਾਮੀਟਰ ਤੇ, ਇਸ ਮਾਪਦੰਡ ਤੇ, ਇਸ ਕਸਵੱਟੀ ਤੇ ਖਰਾ ਉਤਰਦਾ, ਪਾਤਸ਼ਾਹ ਕਹਿਣ ਲੱਗੇ ਅਸਲ ਦੇ ਵਿੱਚ ਉਹੀ ਜੋਗੀ, ਉਹੀ ਧਰਮੀ, ਉਹੀ ਸਿੱਧ ਹੈ। ਕਿਉਂਕਿ ਗੁਰੂ ਅਰਜਨ ਸਾਹਿਬ ਦੀ ਉਸਤਤ ਕਰਦਿਆਂ ਭੱਟ ਸਾਹਿਬਾਨਾਂ ਨੇ ਆਖਿਆ, ਜਿਹੜੇ ਜੋਗੀਆਂ ਪਿੱਛੇ ਜਿਹੜੇ ਦੇਵੀ ਦੇਵਤਿਆਂ ਦੀ ਪੂਜਾ ਦੇ ਪਿੱਛੇ ਮਨੁੱਖ ਭੱਜਾ ਫਿਰਦਾ, ਇਹਨਾਂ ਨੇ ਯਤਨ ਲਾ ਲਿਆ, ਪਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਦਾ ਅੰਤ ਪਾਉਣਾ ਇਹਨਾਂ ਦੇ ਵੱਸ ਵਿੱਚ ਨਹੀਂ। ਅੰਤ ਨਾ ਪਾਵਤ ਦੇਵ ਸਭੈ ਮੁਨ ਇੰਦਰ ਮਹਾਸ਼ਿਵ ਜੋਗ ਕਰੀ, ਫੁਨ ਬੇਦ ਬਿਰੰਚ ਵਿਚਾਰ ਰਹਿਓ ਹਰ ਜਾਪ ਨਾ ਛਾਡਿਓ ਏਕ ਘਰੀ। ਇਸ ਕਰਕੇ ਪਾਤਸ਼ਾਹ ਇੱਥੇ ਵੀ ਆਖ ਰਹੇ ਨੇ, ਕਿਉਂਕਿ ਬਾਣੀ ਨੇ ਕਿਹਾ ਪੰਡਤ ਉਹ ਹੈ ਜਿਹੜਾ ਮਨ ਨੂੰ ਪ੍ਰਬੋਧਦਾ ਹੈ। ਪਾਤਸ਼ਾਹ ਨੇ ਕਿਹਾ ਮੁਸਲਮਾਨ ਉਹ ਹੈ ਜਿਹੜਾ ਮੋਮ ਦਿਲ ਹੋਵੇ। ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਜੋਗੀ ਉਹ ਹੈ ਜਿਹਦੀ ਪਰਿਭਾਸ਼ਾ ਆਪਾਂ ਪੜ੍ਹੀ। ਇਸੇ ਤਰ੍ਹਾਂ ਕਹਿਣ ਲੱਗੇ ਧਰਮ ਕੋਈ ਵੀ, ਫਿਰਕਾ ਕੋਈ ਵੀ, ਮੰਜ਼ਿਲ ਰੱਬ ਦਾ ਮਿਲਾਪ ਹੈ, ਪਰ ਜੇ ਆ ਨਿਸ਼ਾਨੀਆਂ ਨੇ ਵੀ ਲਾਲਚ, ਮੋਹ ਤੇ ਵਿਕਾਰਾਂ ਦਾ ਪ੍ਰਭਾਵ ਜੀਵਨ ਵਿੱਚ ਹੈ, ਸਤਿਗੁਰੂ ਕਹਿਣ ਲੱਗੇ ਮੈਂ ਉਹਨੂੰ ਜੋਗੀ ਨਹੀਂ ਸਮਝਾਂਗਾ। ਮੈਂ ਜੋਗੀ ਦੀ ਪਰਿਭਾਸ਼ਾ ਲਈ ਇਹਨਾਂ ਲੋਕਾਂ ਨੂੰ ਇਸ ਕਸਵੱਟੀ ਤੇ ਪਰਖ ਕੇ ਵੇਖ ਲਿਆ। ਗੁਰੂ ਕਿਰਪਾ ਕਰੇ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।